ਬਾਈ ਜਦ ਨਾ ਆਹ ਟਿਕਿਆ ਵਾ ਦੁਪਹਿਰਾ ਹੁੰਦਾ, ਔਰ ਉੱਪਰੋਂ ਟਰੈਕਟਰ ਫਿਰ ਕਹਿੰਦਾ ਵੀ ਤੂੰ ਮੈਨੂੰ ਛੱਡੀ ਚੱਲ, ਛੱਡੀ ਚੱਲ। ਪਰ ਸਾਲੀ ਜਦ ਮੌਕੇ ਤੇ ਟਰਾਲੀ ਨਾ ਪਹੁੰਚੇ ਤੇ ਸਾਲਾ ਇੰਨਾ ਕੁ ਹਰਖ ਚੜ੍ਹਦਾ, ਮੈਂ ਕਹਿੰਦਾ ਗੱਲਾਂ ਹੀ ਛੱਡ ਦੋ। ਉਹ ਲੋਕਾਂ ਨੂੰ ਵੀ ਪਹਿਲਾਂ ਪ੍ਰਬੰਧ ਕਰਦੇ ਨਹੀਂ ਹੈਗੇ, ਫਿਰ ਅਸੀਂ ਪੌੜੀ ਲਾਉਣੀ ਆ ਮੂਹਰੇ, ਫਿਰ ਅਸੀਂ ਗੇਟ ਲਾਉਣਾ। ਬਾਈ ਬਾਹਲਾ ਜ਼ਿਆਦੇ ਔਖਾ ਹੋਇਆ ਪਿਆ ਤੂੜੀ ਕਰਾਉਣ ਵਾਲਿਆਂ ਦਾ ਵੀ। ਬਈ ਪਤੰਦਰੋਂ ਤੁਸੀਂ ਫੋਨ ਕਰੀ ਜਾਂਦੇ ਹੋ ਵੀ ਆ ਜਾਓ, ਆ ਜਾਓ, ਤੂੜੀ ਕਰ ਦਿਓ। ਜਦ ਅਸੀਂ ਆ ਜਾਂਦੇ ਆ ਫਿਰ ਆਹ ਖੜਤਾਂ ਮਾਰ ਜਾਂਦੀਆਂ ਨੇ, ਨਾਲੇ ਲਵੇ ਹੀ ਤੂੜੀ ਜਾਂਦੀ ਆ। ਬਾ ਬੁਰਾ ਹਾਲ ਹੋਇਆ ਪਿਆ। ਨਾਲੇ ਤਾਂ ਧੁੱਪ 'ਚ ਬੈਠਣਾ ਔਖਾ ਬਹੁਤ ਆ ਯਾਰ, ਬਾਕੀ ਕਹਿ ਲੋਕਾਂ ਬਾਰੇ। ਬਾਈ ਜਦ ਨਾ ਆਹ ਟਿਕਿਆ ਵਾ ਦੁਪਹਿਰਾ ਹੁੰਦਾ, ਔਰ ਉੱਪਰੋਂ ਟਰੈਕਟਰ ਫਿਰ ਕਹਿੰਦਾ ਵੀ ਤੂੰ ਮੈਨੂੰ ਛੱਡੀ ਚੱਲ, ਛੱਡੀ ਚੱਲ। ਪਰ ਸਾਲੀ ਜਦ ਮੌਕੇ ਤੇ ਟਰਾਲੀ ਨਾ ਪਹੁੰਚੇ ਤੇ ਸਾਲਾ ਇੰਨਾ ਕੁ ਹਰਖ ਚੜ੍ਹਦਾ, ਮੈਂ ਕਹਿੰਦਾ ਗੱਲਾਂ ਹੀ ਛੱਡ ਦੋ। ਉਹ ਲੋਕਾਂ ਨੂੰ ਵੀ ਪਹਿਲਾਂ ਪ੍ਰਬੰਧ ਕਰਦੇ ਨਹੀਂ ਹੈਗੇ, ਫਿਰ ਅਸੀਂ ਪੌੜੀ ਲਾਉਣੀ ਆ ਮੂਹਰੇ, ਫਿਰ ਅਸੀਂ ਗੇਟ ਲਾਉਣਾ। ਬਾਈ ਬਾਹਲਾ ਜ਼ਿਆਦੇ ਔਖਾ ਹੋਇਆ ਪਿਆ ਤੂੜੀ ਕਰਾਉਣ ਵਾਲਿਆਂ ਦਾ ਵੀ। ਬਈ ਪਤੰਦਰੋਂ ਤੁਸੀਂ ਫੋਨ ਕਰੀ ਜਾਂਦੇ ਹੋ ਵੀ ਆ ਜਾਓ, ਆ ਜਾਓ, ਤੂੜੀ ਕਰ ਦਿਓ। ਜਦ ਅਸੀਂ ਆ ਜਾਂਦੇ ਆ ਫਿਰ ਆਹ ਖੜਤਾਂ ਮਾਰ ਜਾਂਦੀਆਂ ਨੇ, ਨਾਲੇ ਲਵੇ ਹੀ ਤੂੜੀ ਜਾਂਦੀ ਆ। ਬਾ ਬੁਰਾ ਹਾਲ ਹੋਇਆ ਪਿਆ। ਨਾਲੇ ਤਾਂ ਧੁੱਪ 'ਚ ਬੈਠਣਾ ਔਖਾ ਬਹੁਤ ਆ ਯਾਰ, ਬਾਕੀ ਕਹਿ ਲੋਕਾਂ ਬਾਰੇ।